The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ ਵੱਡੀ ਅਪਡੇਟ। ਮਜੀਠੀਏ ਦੇ ਸਾਥੀ ਰਹੇ ਸਾਬਕਾ MLA Boney Ajnala ਦੇ ਵਿਕਰਮ ਮਜੀਠੀਏ ਦੇ ਖਿਲਾਫ ਵੱਡੇ ਖੁਲਾਸੇ, ਜਿਸ ਤੋਂ ਬਾਅਦ ਸਾਰੇ ਹੀ ਹੈਰਾਨ ਹੋ ਗਏ ਨੇ। ਸ਼੍ਰੋਮਣੀ ਅਕਾਲੀ ਲੀਡਰ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਜਿੱਥੇ ਵੱਖ-ਵੱਖ ਪੁਲਿਸ ਅਫਸਰਾਂ ਤੋਂ ਇਲਾਵਾ ਸਿਆਸੀ ਲੀਡਰਾਂ ਦੇ ਬਿਆਨ ਵਿਜੀਲੈਂਸ ਦੇ ਵੱਲੋਂ ਦਰਜ ਕੀਤੇ ਜਾ ਰਹੇ ਨੇ, ਉੱਥੇ ਹੀ ਅੱਜ ਸੀਨੀਅਰ ਭਾਜਪਾ ਆਗੂ ਬੋਨੀ ਅਜਨਾਲਾ ਵੀ ਵਿਜੀਲੈਂਸ ਦਫ਼ਤਰ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਆਪਣੇ ਬਿਆਨ ਮਜੀਠੀਆ ਕੇਸ ਦੇ ਵਿੱਚ ਦਰਜ ਕਰਵਾਏ ਗਏ ਨੇ। ਤੇ ਨਾਲ ਹੀ ਗੱਲ ਕਰੀਏ, ਬੋਨੀ ਅਜਨਾਲਾ ਨੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਗੰਭੀਰ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਮਜੀਠੀਆ ਦੀ ਪੁਸ਼ਤ ਪਨਾਹੀ 'ਚ ਕੰਮ ਜਿਹੜਾ ਹੈ ਤਸਕਰ ਕਰਦੇ ਸਨ। ਉਹਨਾਂ ਨੇ ਕਿਹਾ ਹੈ ਕਿ ਜਿੰਨੇ ਵੀ ਮੇਰੇ ਕੋਲ ਸਬੂਤ ਨੇ, ਸੋ ਹਾਲਾਂਕਿ ਉਹ ਮੈਂ ਅੱਜ ਵਿਜੀਲੈਂਸ ਨੂੰ ਦੇ ਆਇਆ, ਹੁਣ ਅੱਗੇ ਵੀ ਕਾਰਵਾਈ ਵਿਜੀਲੈਂਸ ਆਪਣੇ ਤਰੀਕੇ ਦੇ ਨਾਲ ਹੀ ਕਰੇਗੀ। ਤੁਹਾਨੂੰ ਦੱਸ ਦਈਏ ਕਿ ਮਜੀਠੀਏ ਨੇ ਸਾਨੂੰ ਡਰੱਗ ਤਸਕਰ ਸੱਤੇ ਤੇ ਪਿੰਦੀ ਦੇ ਨਾਲ ਜਿਗਰੀ ਯਾਰ ਕਹਿ ਕੇ ਮਿਲਵਾਇਆ ਸੀ। ਪਿਛਲੀ ਕਾਂਗਰਸ ਦੀ ਸਰਕਾਰ ਦੀ ਮਿਲੀ ਭੁਗਤ ਕਾਰਨ ਡਰੱਗ ਮਾਮਲੇ ਦਾ ਰਿਕਾਰਡ ਬਨੂੜ ਥਾਣੇ ਦੇ ਵਿੱਚੋਂ ਚੋਰੀ ਹੋਇਆ ਹੋਇਆ ਏ। ਜੇ ਗੱਲ ਕਰੀਏ ਤਾਂ 6000 ਕਰੋੜ ਦੀ ਡਰੱਗ ਮਨੀ ਮਾਮਲੇ ਦਾ ਮੁੱਖ ਦੋਸ਼ੀ ਹੈ ਬਿਕਰਮ ਸਿੰਘ ਮਜੀਠੀਆ। ਮਜੀਠੀਏ ਦੀ ਪੁਸ਼ਤ ਪਨਾਹੀ ਦੇ ਵਿੱਚ ਤਸਕਰ ਜਿਹੜੇ ਸੀ ਕੰਮ ਕਰਦੇ ਸੀ। ਸੋ ਆਖਰ ਬੋਨੀ ਅਜਨਾਲਾ ਨੇ ਵੱਡੇ ਜਿਹੜੇ ਸਬੂਤ ਨੇ ਉਹ ਬਿਲਕੁਲ ਸਾਹਮਣੇ ਰੱਖ ਦਿੱਤੇ ਨੇ, ਜਿਸ ਤੋਂ ਬਾਅਦ ਸਾਰੇ ਹੀ ਹੈਰਾਨ ਹੋ ਗਏ ਨੇ। ਸੋ ਆਖਰ ਬੋਨੀ ਅਜਨਾਲਾ ਦੇ ਇਹਨਾਂ ਬਿਆਨਾਂ ਤੋਂ ਬਾਅਦ ਹਰ ਕੋਈ ਵਿਕਰਮ ਮਜੀਠੀਆ ਤੇ ਸ਼ੱਕ ਦੀ ਨਿਗਾਹ ਦੇ ਨਾਲ ਦੇਖ ਰਿਹਾ ਹੈ। ਸੋ ਆਖਰ ਵਿਕਰਮ ਮਜੀਠੀਆ ਜਿਹੜਾ ਹੈ ਅੱਜ ਬਿਲਕੁਲ ਸਾਫ਼ ਹੋ ਗਿਆ ਹੈ ਕਿ ਉਹ ਨਸ਼ੇ ਦੇ ਤਸਕਰ ਨੇ। ਸੋ ਆਖਰ ਕਿਸ ਤਰ੍ਹਾਂ ਜਿਹੜਾ ਹੈ ਬਨੂੜ ਥਾਣੇ ਦੇ ਵਿੱਚੋਂ ਰਿਕਾਰਡ ਚੋਰੀ ਹੋਇਆ, ਸੋ ਆਖਰ ਕਿਸ ਤਰ੍ਹਾਂ ਦੀ ਜਿਹੜੀ ਹੈ ਗੱਲਬਾਤ ਰਹੀ ਹੈ, ਸੋ ਆਖਰ ਕੀ ਇਹਨਾਂ ਨੇ ਹੀ ਉਹ ਸਭ ਕੁਝ ਕੀਤਾ ਹੈ, ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਸਾਫ਼ ਹੋ ਚੁੱਕੀਆਂ ਨੇ। ਸੋ ਆਖਰ ਜਿਸ ਤੋਂ ਬਾਅਦ ਵਿਕਰਮ ਮਜੀਠੀਆ ਵੱਡੇ ਸ਼ੱਕ ਦੇ ਘੇਰੇ ਦੇ ਵਿੱਚ ਆ ਚੁੱਕੇ ਨੇ, ਜਿਸ ਤੋਂ ਬਾਅਦ ਹੁਣ ਵਿਕਰਮ ਮਜੀਠੀਆ ਦੇ ਖਿਲਾਫ ਕੜੀ ਤੋਂ ਕੜੀ, ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਹੋਏਗੀ। ਸੋ ਆਖਰ ਹੋਰ ਜਿਹੜੀ ਹੈ ਕਾਰਵਾਈ ਸਖਤ ਹੋ ਜਾਵੇਗੀ ਵਿਕਰਮ ਮਜੀਠੀਆ ਦੇ ਖਿਲਾਫ, ਜੋ ਬੋਨੀ ਅਜਨਾਲਾ ਨੇ ਆਪਣੇ ਬਿਆਨ ਦਰਜ ਕਰਵਾਏ ਨੇ, ਜਿਸ ਤੋਂ ਬਾਅਦ ਬੋਨੀ ਅਜਨਾਲਾ ਨੇ ਮੀਡੀਆ ਦੇ ਨਾਲ ਸਾਰੀ ਗੱਲਬਾਤ ਕਰਕੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਹੈ ਵਿਜੀਲੈਂਸ ਦੇ ਉਹ ਸਾਰੇ ਜਿਹੜੇ ਨੇ ਬਿਆਨ ਦਰਜ ਕਰਵਾ ਚੁੱਕੇ ਨੇ, ਜਿਨ੍ਹਾਂ ਬਿਆਨਾਂ ਦੇ ਆਧਾਰ ਤੇ ਇਹ ਸਾਰੀ ਗੱਲਬਾਤ ਜਿਹੜੀ ਹੈ ਉਹ ਹੋਵੇਗੀ। ਸੋ ਆਖਰ ਜਿਸ ਤੋਂ ਬਾਅਦ ਵਿਕਰਮ ਮਜੀਠੀਆ ਦੇ ਉੱਪਰ ਕਰੜੀ ਜਿਹੜੀ ਹੈ ਉਹ ਪਹਿਰੇਦਾਰੀ ਹੋਏਗੀ, ਵਿਜੀਲੈਂਸ ਆਪਣੀ ਕਾਰਵਾਈ ਨੂੰ ਹੋਰ ਅੱਗੇ ਵਧਾ ਪਾਏਗੀ। ਸੋ ਵਿਜੀਲੈਂਸ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾਵੇਗੀ, ਸੋ ਉਸ ਤੋਂ ਬਾਅਦ ਹੋਰ ਵੀ ਕਈ ਤਰ੍ਹਾਂ ਦੇ ਸਬੂਤ ਜਿਹੜੇ ਨੇ ਨਿਕਲ ਕੇ ਸਾਹਮਣੇ ਆਉਣਗੇ, ਜੋ ਕਿ ਵਿਕਰਮ ਮਜੀਠੀਆ ਦੀਆਂ ਹੋਰ ਮੁਸ਼ਕਲਾਂ ਵੀ ਜਿਹੜੀਆਂ ਨੇ ਬਿਲਕੁਲ ਵਧਾ ਸਕਦੇ ਨੇ। ਸੋ ਆਖਰ ਹੋਰ ਜਿਹੜੀ ਕਾਰਵਾਈ ਹੈ ਉਹ ਵੀ ਕਿਤੇ ਨਾ ਕਿਤੇ ਸਖਤ ਹੁੰਦੀ ਹੋਈ ਦਿਖਾਈ ਦੇਵੇਗੀ। ਬੋਨੀ ਅਜਨਾਲਾ ਦੇ ਬਿਆਨਾਂ ਤੋਂ ਬਾਅਦ ਇਸ ਗੱਲ ਦਾ ਸਾਫ਼ ਜ਼ਾਹਰ ਅੰਦਾਜ਼ਾ ਜਿਹੜਾ ਹੈ ਲਗਾਇਆ ਜਾ ਸਕਦਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।